ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ, ਬਾਪੂ ਬੇਬੇ ਜੀ ਹੋਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਘੁੰਮ ਰਿਹਾ ਮੱਧ ਪ੍ਰਦੇਸ਼ ਤੇ ਮੈਨੂੰ ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਮੱਧ ਪ੍ਰਦੇਸ਼ ਘੁੰਮੀ ਜਾਂਦੇ ਨੂੰ। ਹੁਣ ਆਪਾਂ ਫਿਰਦੇ ਹਾਂ ਸਾਂਚੀ ਤੇ vidisha ਵਾਲੇ ਪਾਸੇ। ਕੱਲ੍ਹ ਮੈਂ vidisha 'ਚ ਗੁਫਾ ਗਿਆ ਸੀ ਦੇਖਣ, ਉੱਥੇ ਗੁਫਾਵਾਂ ਨੇ ਬਹੁਤ ਮਸ਼ਹੂਰ, ਉਹ ਦੇਖ ਲਈਆਂ, ਤੁਸੀਂ ਕੱਲ੍ਹ ਵਾਲਾ ਬਲੌਗ ਦੇਖਿਆ ਹੋਊਗਾ। ਤੇ ਅੱਜ ਆਇਆ ਹੋਇਆ ਮੈਂ ਸਤੂਪਾ ਦੇਖਣ, ਸਾਂਚੀ ਸਤੂਪਾ, ਜਿਹੜਾ ਕਿ ਰਾਜੇ ਅਸ਼ੋਕ ਨੇ ਬਣਾਏ ਸੀਗੇ ਬੁੱਧ ਧਰਮ ਦੇ ਪ੍ਰਚਾਰ ਦੇ ਲਈ, ਉਹ ਦੇਖਣ ਚੱਲਾਂਗੇ। ਸਾਂਚੀ ਤੇ vidisha ਦੋ ਕਸਬੇ ਨੇ, ਦੋਨੇ ਨਾਲ ਨਾਲ ਹੀ ਆ, ਮਤਲਬ ਦਸ ਕੁ ਕਿਲੋਮੀਟਰ ਦਾ ਫਰਕ ਹੋਊਗਾ vidisha ਦਾ ਤੇ ਸਾਂਚੀ ਦਾ। ਸੋ ਅੱਜ ਆਪਾਂ ਚੱਲਦੇ ਹਾਂ ਦੇਖਣ ਬੁੱਧ ਦੀ ਬੁੱਧ ਦੇ ਪ੍ਰਚਾਰ ਦੇ ਧਰ ਬੁੱਧ ਧਰਮ ਦੇ ਪ੍ਰਚਾਰ ਲਈ ਬਣਾਏ ਹੋਏ ਸਾਂਚੀ ਸਤੂਪਾ। ਸਾਂਚੀ ਸਤੂਪਾ ਨੂੰ ਐਂ ਕਹਿ ਦਿੰਦੇ ਕਿਉਂਕਿ ਸਾਂਚੀ ਸ਼ਹਿਰ 'ਚ ਬਣੇ ਹੋਏ ਆ, ਕਸਬੇ ਦੇ ਵਿੱਚ ਬਣਿਆ ਹੋਇਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਮੇਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਜਦੋਂ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਤਾਂ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ। ਇੱਕ ਜਦੋਂ ਵੀਡੀਓ ਮੁੱਕਦੀ ਆ, ਮਤਲਬ ਜਮਾਂ ਵੀਡੀਓ ਦੇ ਜਿਹੜਾ ਅਖੀਰਲੇ ਕੁਝ ਸੈਕਿੰਡ ਹੁੰਦੇ ਆ, ਤਾਂ ਉੱਥੇ ਇੱਕ ਪਲੇਲਿਸਟ ਸ਼ੋਅ ਹੁੰਦੀ ਆ, ਇੱਕ ਪਲੇਲਿਸਟ ਸ਼ੋਅ ਹੋਊਗੀ, ਇੱਕ ਸਿੰਗਲ ਵਲੌਗ ਸ਼ੋਅ ਹੋਊਗਾ, ਉਹਦੇ ਵਿਚਾਲੇ ਗੋਲ ਸਰਕਲ ਜਿਹਾ ਹੋਊਗਾ, ਉੱਥੇ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਉਹ ਵੀ ਕਰ ਦਿਓ। ਤੇ ਆਪਾਂ ਹੁਣ ਚੱਲਦੇ ਹਾਂ ਦੇਖਣ ਕੀ ਕੁਛ ਬਣਾਇਆ ਸੀ ਰਾਜੇ ਅਸ਼ੋਕ ਨੇ ਬੁੱਧ ਧਰਮ ਦੇ ਪ੍ਰਚਾਰ ਦੇ ਲਈ। हाँ जी, गाड़ी चली जाएगी अंदर? ये गेट किसके लिए है? ओके, पहले पहले आगे जाना है, उसके बाद वापस आए देखने के लिए। टिकट कहाँ से मिलेगा? टिकट घर से, ठीक है जी। कितना ऊंचा है ऊपर? दूर है। ਟਿਕਟ ਲਈਏ ਪਹਿਲਾਂ ਆਪਾਂ ਇਹਦੀ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਬੁਕਿੰਗ ਜ਼ਰੂਰੀ ਆ। ਟਿਕਟ ਕਰ ਹੁਣ ਆਪਾਂ ਇੱਥੋਂ ਟਿਕਟ ਲੈਂਦੇ ਹਾਂ। ਟਿਕਟ ਤੇ ਵੀ ਆਨਲਾਈਨ ਹੀ ਹੋ ਜਾਣੀ ਆ, ਆਹ ਸਕੈਨ ਕਰਕੇ ਆਨਲਾਈਨ ਹੋ ਜਾਊਗੀ। ਟਿਕਟ ਲੈ ਲਈ ਆਪਾਂ ਤੇ ਹੁਣ ਸਾਹਮਣੇ ਉੱਪਰ ਚੱਲਦੇ ਹਾਂ, ਤਾਂ ਬਣਿਆ ਹੋਇਆ ਸਤੂਪਾ ਬੁੱਧਾ ਦਾ,
है ना, इस स्तूप पे जाते हैं अपन, इस स्तूप का टिकट घर
ਸਾਂਚੀ ਸਤੂਪਾ।
स्तूप देखवे मेहमान आने और क्या ओपन खा लो।
ਹਾਂਜੀ।
ਇੱਥੇ ਪਾਰਕਿੰਗ ਬੜੀ ਵੱਡੀ ਆ, ਵਾਹਵਾ ਥਾਂ ਹੈ ਦੇਖਣ ਵਾਲੀ। ਇੱਥੇ ਵੀ ਆਪਣਾ ਸਮਾਂ ਵਾਹਵਾ ਲੱਗ ਜੂਗਾ। ਉਹ ਸਾਹਮਣੇ ਆ, ਪਤਾ ਨਹੀਂ ਕਿਹੜੇ ਪਾਸੇ ਦੀ ਰਾਹ, ਕਿੱਧਰ ਦੀ ਵੜੀਏ ਤੇ ਕਿੱਧਰ ਦੀ ਨਿਕਲੀਏ। ਇਕੱਠ ਬਹੁਤ ਆ ਇੱਥੇ, ਪਾਰਕਿੰਗ ਭਰੀ ਪਈ ਆ। ਯੂਨੈਸਕੋ ਹੈਰੀਟੇਜ, ਸਭ ਤੋਂ ਉੱਪਰ ਯੂਨੈਸਕੋ ਦਾ ਸਾਈਨ ਲੱਗਿਆ ਹੋਇਆ। ਸਾਂਚੀ ਦੇ ਮਸ਼ਹੂਰ ਸਤੂਪ ਜਿਹੜੇ ਆਪਾਂ ਦੇਖਣ ਆਏ ਆ, ਇੱਥੇ ਇਹਨਾਂ ਦੇ ਬਾਰੇ ਜਾਣਕਾਰੀ ਲਿਖੀ ਹੋਈ ਆ। ਇਹ ਸਤੂਪ ਅਸ਼ੋਕ ਨੇ ਬਣਵਾਏ ਸੀਗੇ। ਲਗਭਗ ਬਹੁਤੇ ਸਤੂਪ ਅਸ਼ੋਕ ਨੇ ਬਣਵਾਏ ਆ ਬੁੱਧ ਧਰਮ ਦੇ। ਬੁੱਧ ਅਸ਼ੋਕ ਨੇ ਆਪਣੇ ਰਾਜ ਦੇ ਤਿੰਨ ਸਾਲਾਂ ਦੇ ਵਿੱਚ ਚੁਰਾਸੀ ਹਜ਼ਾਰ ਦੇ ਕਰੀਬ ਸਤੂਪ ਬਣਵਾਏ ਸੀ ਬੁੱਧ ਧਰਮ ਦੇ। ਇਹ ਤੀਜੀ ਸਦੀ ਦੇ ਬਣੇ ਹੋਏ ਸਤੂਪ ਆ ਜਿਹੜੇ ਆਪਾਂ ਦੇਖਣ ਜਾਂਦੇ ਆ। ਤੇ ਅਸ਼ੋਕ ਬਾਰੇ ਸਾਰਿਆਂ ਨੂੰ ਪਤਾ ਹੀ ਆ, ਆਪਾਂ ਪੜ੍ਹਦੇ ਹੀ ਰਹੇ ਆ। ਅਸ਼ੋਕ ਚੰਦਰਗੁਪਤ ਮੌਰੀਆ ਦਾ ਪੋਤਾ ਸੀ, ਮੌਰੀਆ ਰਾਜਵੰਸ਼ ਦਾ ਤੀਜਾ ਵੰਸ਼ੀ ਸੀ। ਪਹਿਲਾਂ ਇਹ ਵੈਸ਼ਨੋ ਮਤ ਮੰਨਦਾ ਸੀਗਾ, ਵੈਸ਼ਨਵ ਦਾ ਪੁਜਾਰੀ ਸੀ। ਉਸ ਤੋਂ ਬਾਅਦ ਫਿਰ ਇਹ ਬੋਧੀ ਬਣ ਗਿਆ। ਜਦੋਂ ਇਹ ਬੋਧੀ ਬਣਿਆ ਤਾਂ ਫਿਰ ਇਹਨੇ ਬਹੁਤ ਸਾਰੀਆਂ ਮੂਰਤੀਆਂ, ਇਹੋ ਜਿਹੇ ਸਤੰਭ ਬਣਵਾਏ ਆ। ਅਸ਼ੋਕ ਦਾ ਰਾਜ ਰਿਹਾ ਲਗਭਗ, ਜੇ ਆਪਾਂ ਇੱਧਰੋਂ ਛੱਡ ਦਈਏ ਤਾਮਿਲਨਾਡੂ, ਕੇਰਲਾ ਤਾਂ ਆਪਣਾ ਹੁਣ ਦਾ ਭਾਰਤ, ਪਾਕਿਸਤਾਨ, ਅਫਗਾਨਿਸਤਾਨ ਤੱਕ ਅਫਗਾਨਿਸਤਾਨ ਤੱਕ ਅਸ਼ੋਕ ਨੇ ਰਾਜ ਕੀਤਾ। ਪਰ ਅਸ਼ੋਕ ਦੇ ਸਮੇਂ ਦੇ ਵਿੱਚ ਆਪਾਂ ਜਿਹੜੇ ਸਾਂਚੀ ਸਤੂਪ ਦੇਖਣ ਆਏ ਆ, ਸਾਂਚੀ ਦਾ ਸ਼ਹਿਰ ਦਾ ਨਾਮ ਆ ਤੇ ਸਤੂਪ ਕਹਿੰਦੇ ਜਿਹੜੇ ਬਣਾਏ ਹੋਏ ਆ ਬੁੱਧ ਦੇ ਉਹਨਾਂ ਨੂੰ। ਇਹ ਬਣਾਏ ਸੀ ਰਾਜੇ ਅਸ਼ੋਕ ਨੇ। ਇੱਥੇ ਇਹਨਾਂ ਦਾ ਸਮਾਂ ਵੀ ਲਿਖਿਆ ਹੋਇਆ। ਇਹ ਹੈਗਾ ਥਰਡ ਸੈਂਚੁਰੀ B C, ਦੋ ਸੌ ਤਿਹੱਤਰ ਤੋਂ ਦੋ ਸੌ ਛੱਤੀ B C, before Christ. ਇੱਧਰਲੇ ਸਾਹਮਣੇ ਪਾਸੇ ਉਹ ਸਤੂਪਾਂ ਨੇ। ਜਿਹੜਾ ਰਾਜਾ ਅਸ਼ੋਕ ਹੋਇਆ, ਪਹਿਲਾਂ ਉਹ ਵੈਸ਼ਨਵ ਸੀ, ਵੈਸ਼ਨਵ ਮਤ ਨੂੰ ਮੰਨਦਾ ਸੀ। ਜਿਹੜੇ ਵੈਸ਼ਨੂ ਨੂੰ ਮੰਨਦੇ ਹੁੰਦੇ ਉਹ ਵੈਸ਼ਨਵ ਅਖਵਾਉਂਦੇ ਆ। ਫਿਰ ਇਹ ਬੋਧੀ ਹੋ ਗਿਆ। ਕਲਿੰਗਾ ਦੇ ਯੁੱਧ ਤੋਂ ਬਾਅਦ ਇਹ ਬੋਧੀ ਹੋਇਆ ਸੀਗਾ। ਕਲਿੰਗਾ ਦਾ ਯੁੱਧ, ਕਲਿੰਗਾ ਦਾ ਤੇ ਮੌਰੀਆ ਦੋ ਰਾਜਵੰਸ਼ਾਂ ਦਾ ਯੁੱਧ ਸੀਗਾ, ਜਿਹੜਾ ਦੁਨੀਆ ਦੇ ਸਭ ਤੋਂ ਖਤਰਨਾਕ ਯੁੱਧ ਨੇ, ਜਿਹਦੇ ਵਿੱਚ ਸਭ ਤੋਂ ਵੱਧ ਕਤਲੇਆਮ ਹੋਇਆ। ਕਲਿੰਗਾ ਦਾ ਯੁੱਧ ਉਹਨਾਂ ਯੁੱਧਾਂ ਦੇ ਵਿੱਚ ਆਉਂਦਾ। ਅਸ਼ੋਕ ਚੰਦਰਗੁਪਤ ਮੌਰੀਆ ਦਾ ਪੋਤਰਾ ਸੀ ਤੇ ਚਾਣਕਿਆ ਦਾ ਚੇਲਾ ਸੀ, ਯਾਨੀ ਕਿ ਚਾਣਕਿਆ ਇਹਨਾਂ ਦਾ ਸਲਾਹਕਾਰ ਮੰਤਰੀ ਹੁੰਦਾ ਸੀਗਾ ਮੌਰੀਆ ਰਾਜਵੰਸ਼ ਦਾ।
ਅਸ਼ੋਕ ਨੇ ਆਪਣੇ ਸਮੇਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਚੁਰਾਸੀ ਹਜ਼ਾਰ ਸਤੂਪ ਬਣਵਾਏ ਆ ਤੇ ਬੁੱਧ ਧਰਮ ਦਾ ਬਹੁਤ ਜ਼ਿਆਦਾ ਵਿਸਤਾਰ ਅਸ਼ੋਕ ਦੇ ਸਮੇਂ 'ਚ ਹੀ ਹੋਇਆ। ਅਸ਼ੋਕ ਬਹੁਤ ਕਹਿ ਦਈਏ ਆਪਾਂ ਤਕੜਾ ਵੀ ਸੀਗਾ, ਸਿਆਣਾ ਰਾਜਾ ਸੀ। ਅਸ਼ੋਕ ਦਾ ਰਾਜ ਜੇ ਆਪਾਂ ਮੌਜੂਦੇ ਭਾਰਤ ਦੇ ਵਿੱਚੋਂ ਤਾਮਿਲਨਾਡੂ, ਕੇਰਲਾ ਵਾਲਾ ਇਲਾਕਾ ਛੱਡ ਦਈਏ ਤਾਂ ਭਾਰਤ ਸਾਰਾ, ਪਾਕਿਸਤਾਨ, ਅਫਗਾਨਿਸਤਾਨ, ਉਧਰ ਤੱਕ ਅਸ਼ੋਕ ਦਾ ਰਾਜ ਰਿਹਾ। ਇਹ ਜਿਹੜੀ ਜਗ੍ਹਾ ਹੈਗੀ ਇਹ ਵਰਲਡ ਹੈਰੀਟੇਜ ਆ। ਖਜੁਰਾਹੋ ਦੇ ਮੰਦਿਰ ਵੀ ਵਰਲਡ ਹੈਰੀਟੇਜ 'ਚ ਹੀ ਆਉਂਦੇ ਆ, ਯੂਨੈਸਕੋ ਵਰਲਡ ਹੈਰੀਟੇਜ। ਇਹ ਸਾਹਮਣਾ ਸਤੂਪਾ, ਇਹ ਦੋ ਨੰਬਰ ਸਤੂਪਾ ਬੁੱਧ ਦਾ। ਇਹ ਲਗਭਗ ਪੰਦਰਾਂ ਮੀਟਰ ਉੱਚਾ। ਇੱਥੇ ਇਹਦੇ ਬਾਰੇ ਲਿਖਿਆ ਵੀ ਹੋਇਆ, ਇਹ ਆਪਾਂ ਪੜ੍ਹ ਲੈਂਦੇ ਹਾਂ। ਪ੍ਰਵੇਸ਼ ਕੇ ਕਿ ਹੋਰ ਨਾ ਪੰਦਰਾਂ ਤੇ ਅੱਠ ਪੁਆਇੰਟ ਤੇਈ ਮੀਟਰ ਆ। ਸਤੂਪ ਨੰਬਰ ਤਿੰਨ ਆ ਇਹ, ਦੋ ਇਹ ਤੋਂ ਪਹਿਲਾਂ ਰਹਿ ਗਏ, ਆਪਾਂ ਦੇਖਦੇ ਹਾਂ ਜਾ ਕੇ ਹਜੇ ਤੱਕ। ਇਹ ਸਤੂਪਾ ਜਿਹੜਾ ਆਪਾਂ ਹੁਣ ਦੇਖ ਰਹੇ ਹਾਂ, ਇਹ ਉਹਦੇ ਬਾਰੇ ਜਾਣਕਾਰੀ ਆ। ਪਿੱਲਰ ਪੈਂਤੀ, ਪੈਂਤੀ ਪਿੱਲਰ ਲੱਗੇ ਹੋਏ ਆ ਕਹਿੰਦੇ ਇਹਦੇ ਵਿੱਚ। ਇਹ ਸਭ ਤੋਂ ਵੱਡਾ ਸਤੂਪਾ। ਧੁੱਪ ਪੈਂਦੀ ਹੈ ਇਧਰੋਂ ਸਵਾਰ ਕੇ ਦਿਸਦਾ ਹੀ ਨਹੀਂ ਯਾਰ। ਇਹਨੂੰ ਆਪਾਂ ਘੁੰਮ ਕੇ ਦੂਜੇ ਪਾਸੋਂ ਦੇਖਦੇ ਹਾਂ ਤਾਂ ਕਿ ਦਿਸ ਜੇ, ਧੁੱਪ ਨਾ ਪਵੇ। ਪੈਂਤੀ ਪਿੱਲਰ ਲੱਗੇ ਹੋਏ ਆ ਇਹੋ ਜਿਹੇ ਇਹਦੇ ਚਾਰ ਚੁਫੇਰੇ। ਤੇ ਸਤੂਪ, ਇਹ ਸਾਰੇ ਸਤੂਪ ਹੀ ਬਣੇ ਹੋਏ ਨੇ ਨਿੱਕੇ ਵੱਡੇ, ਤੇ ਇਹ ਮੁੱਖ ਸਤੂਪ ਆ ਸਾਹਮਣੇ ਜਿਹੜਾ ਆਪਣੇ ਫਰੇਮ ਦੇ ਵਿੱਚ ਆ। ਬੁੱਧ ਧਰਮ ਬਾਰੇ ਪੜ੍ਹਨਾ ਤਾਂ ਇੱਕ ਹਿੰਦੀ ਦੀ ਕਿਤਾਬ ਆ, ਜਹਾਂ ਜਹਾਂ ਚਰਨ ਪੜੇ ਗੌਤਮ ਕੇ, ਬੁੱਧ ਦੀ ਜੀਵਨੀ ਆ ਉਹ। ਤੇ ਪੰਜਾਬੀ 'ਚ ਇੱਕ ਨਾਵਲ ਆ ਤੁਸ਼ਾਲੀ ਦੀ ਹੰਸੋ, ਜਸਵੰਤ ਸਿੰਘ ਕੰਵਲ ਦਾ, ਉਹਦੇ 'ਚ ਵੀ ਸ਼ਾਇਦ ਅਸ਼ੋਕ ਬਾਰੇ ਲਿਖਿਆ ਹੋਇਆ। ਉਹਦਾ ਪਲਾਟ ਇਹੋ ਜਿਹਾ ਹੀ ਆ। ਨਿੱਕੇ ਨਿੱਕੇ ਹੋਰ ਬਹੁਤ ਸਤੂਪੇ ਬਣੇ ਹੋਏ ਆ। ਵਾਹਵਾ ਜਗ੍ਹਾ ਦੇ ਵਿੱਚ ਆ ਇਹ, ਮੈਨੂੰ ਤਾਂ ਹੋਣੀ ਆ ਦਸ ਬਾਰਾਂ ਕਿੱਲੇ ਥਾਂ ਤਾਂ ਆਰਾਮ ਨਾਲ। ਇਹਦੇ 'ਚ ਕੁਛ ਇੱਥੇ ਲਿਖਿਆ ਵੀ ਹੋਇਆ। ਇਹ ਬ੍ਰਹਮੀ ਲਿਪੀ ਤੇ ਪਾਲੀ ਭਾਸ਼ਾ ਉਦੋਂ ਦੀ, ਲੈ ਬੁੱਧ ਦੇ ਜਿਹੜੇ ਗ੍ਰੰਥ ਨੇ ਸਾਰੇ ਪਾਲੀ ਭਾਸ਼ਾ 'ਚ ਲਿਖੇ ਹੋਏ ਆ।
ਇਹ ਸਾਹਮਣੇ ਬਣਿਆ ਹੋਇਆ ਮੰਦਿਰ, ਇਹਦੀ ਛੱਤ ਢਹੀ ਹੋਈ ਹੈ, ਇਕੱਲੇ ਸਤੰਭ ਨੇ ਇਹਦੇ, ਤੇ ਇਹ ਸੱਤਵੀਂ ਸਦੀ ਦਾ ਮੰਦਿਰ ਦੱਸਦੇ ਆ। ਇੱਥੇ ਇਹਦੇ ਬਾਰੇ ਲਿਖਿਆ ਹੋਇਆ ਸੱਤ ਸੈਂਚੁਰੀ ਏ ਡੀ। ਏ ਡੀ ਦਾ ਮਤਲਬ ਹੋ ਗਿਆ ਐਨੋ ਡੋਮਿਨੀ। ਇਹ ਲੈਟਿਨ ਭਾਸ਼ਾ ਦਾ ਸ਼ਬਦ ਹੁੰਦਾ ਤੇ ਜਿਹਨੂੰ ਪੰਜਾਬੀ 'ਚ ਕਰੀਏ ਤਾਂ ਮਤਲਬ ਕਿ ਭਗਵਾਨ ਦਾ ਸਮਾਂ। ਭਗਵਾਨ ਦਾ ਸਮਾਂ ਕਿਵੇਂ ਗਿਣਿਆ ਜਾਂਦਾ? ਜਿਹੜਾ ਸਮੇਂ 'ਤੇ ਆਪਾਂ ਸਾਲ ਗਿਣਦੇ ਆ, ਇਹ ਯੀਸ਼ੂ ਮਸੀਹ ਦੇ ਜਨਮ ਤੋਂ ਸ਼ੁਰੂ ਹੁੰਦੇ ਆ। ਏ ਡੀ ਤੇ ਬੀ ਸੀ। ਏ ਡੀ ਦਾ ਮਤਲਬ ਹੋ ਗਿਆ ਭਗਵਾਨ ਦਾ ਸਮਾਂ, ਐਨੋ ਡੋਮਿਨੀ ਬੀ ਸੀ ਹੋ ਗਿਆ ਬਿਫੋਰ ਕ੍ਰਾਈਸਿਸ। ਜਿਵੇਂ ਹੁਣ ਦੋ ਹਜ਼ਾਰ ਸਤਾਰਾਂ ਚੱਲੀ ਜਾਂਦਾ, ਮਤਲਬ ਹੁਣ ਇੱਕੀਵੀਂ ਸਦੀ ਚੱਲੀ ਜਾਂਦੀ ਆ। ਜੇ ਤਾਂ ਆਪਾਂ ਦੋ ਹਜ਼ਾਰ ਸਤਾਰਾਂ ਗਿਣੀਏ ਇਕੱਲਾ ਤਾਂ ਮਤਲਬ ਯੀਸ਼ੂ ਦੇ ਜਨਮ ਤੋਂ ਦੋ ਹਜ਼ਾਰ ਇੱਕੀਵੀਂ ਸਦੀ ਬਾਅਦ ਆ ਗਏ ਆਪਾਂ। ਜੇ ਇੱਕ- ਦੋ ਹਜ਼ਾਰ ਸਤਾਰਾਂ ਦੇ ਅੱਗੇ ਬੀ ਸੀ ਲੱਗ ਜੇ ਤਾਂ ਫਿਰ ਉਹ ਹੋ ਜਾਊਗਾ ਯੀਸ਼ੂ ਦੇ ਯੀਸ਼ੂ ਮਸੀਹ ਦੇ ਜਨਮ ਤੋਂ ਪਹਿਲਾਂ ਦਾ, ਮਾਈਨਸ 'ਚ ਚਲਾ ਜਾਊਗਾ ਕੰਮ। ਏ ਡੀ ਦਾ ਮਤਲਬ ਹੋ ਗਿਆ ਭਗਵਾਨ ਦਾ ਸਮਾਂ, ਯੀਸ਼ੂ ਮਸੀਹ ਦਾ ਸਮਾਂ, ਜਾਣੀ ਕਿ ਕਿਉਂਕਿ ਜਿਹੜੀ ਸਮੇਂ ਦੀ ਗਿਣਤੀ ਸ਼ੁਰੂ ਹੋਈ ਆ ਇਹ ਯੀਸ਼ੂ ਦੇ ਅ, ਜਨਮ ਤੋਂ ਬਾਅਦ 'ਚ ਸ਼ੁਰੂ ਹੋਈ ਆ। ਮੈਂ ਭੁੱਲ ਗਿਆ ਪੂਰੀ ਕਹਾਣੀ। ਪਹਿਲੀ ਵਾਰੀ ਕਿਸੇ ਅੰਗਰੇਜ਼ ਨੇ ਸਾਲਾਂ ਵਾਲਾ ਪ੍ਰੋਗਰਾਮ ਲੈ ਕੇ ਆਂਦਾ ਸੀਗਾ ਵੀ ਆਪਾਂ ਇਸ ਤਰੀਕੇ ਨਾਲ ਸਮੇਂ ਦੀ ਗਿਣਤੀ ਮਿੰਤੀ ਕਰਿਆ ਕਰੀਏ, ਤੇ ਉਹਨਾਂ ਨੇ ਫਿਰ ਇਹਦਾ ਜਿਹੜਾ ਮੁੱਖ ਬਿੰਦੂ ਰੱਖਿਆ ਉਹ ਯੀਸ਼ੂ ਦਾ ਯੀਸ਼ੂ ਮਸੀਹ ਦਾ ਜਨਮ ਰੱਖ ਲਿਆ ਤੇ ਸਮੇਂ ਨੂੰ ਦੋ ਹਿੱਸਿਆਂ 'ਚ ਵੰਡਤਾ, ਯੀਸ਼ੂ ਤੋਂ ਪਹਿਲਾਂ ਤੇ ਯੀਸ਼ੂ ਤੋਂ ਬਾਅਦ 'ਚ। ਜਿਵੇਂ ਆਪਾਂ ਪੜ੍ਹਦੇ ਹਾਂ ਕਿ ਇਸ ਜਗ੍ਹਾ ਦੀ ਉਚਾਈ ਸਮੁੰਦਰੀ ਤਲ ਤੋਂ ਇੰਨੀ ਆ, ਤਾਂ ਉਚਾਈ ਮਾਪਣ ਦੇ ਲਈ ਸਮੁੰਦਰੀ ਤਲ ਨੂੰ ਇੱਕ ਬਿੰਦੂ ਰੱਖ ਲਿਆ। ਉਸੇ ਤਰ੍ਹਾਂ ਸਮੇਂ ਨੂੰ ਮਾਪਣ ਦੇ ਲਈ ਯੀਸ਼ੂ ਮਸੀਹ ਦੇ ਜਨਮ ਨੂੰ ਸੈਂਟਰ 'ਚ ਰੱਖ ਲਿਆ, ਉਹਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ, ਇੱਕ ਤਾਂ ਉਦੋਂ ਪਹਿਲਾਂ ਵਾਲਾ ਕਾਲ ਤੇ ਇੱਕ ਉਦੋਂ ਮਗਰਲਾ। ਮੈਂ ਨਾਂ ਭੁੱਲ ਗਿਆ ਉਸ ਅੰਗਰੇਜ਼ ਬੰਦੇ ਦਾ ਜਿਹਨੇ ਇਹ ਸਾਰਾ ਕੁਝ ਕਨਸੈਪਟ ਲੈ ਕੇ ਆਂਦਾ ਸੀਗਾ। ਤੁਸੀਂ ਗੂਗਲ ਕਰ ਲਿਓ ਏ ਡੀ ਤੇ ਬੀ ਸੀ 'ਚ ਕੀ ਫਰਕ ਆ, ਲੱਗ ਜੂਗਾ ਪਤਾ। ਇਹ ਸਾਹਮਣੇ ਆ ਗਿਆ ਸਤਾਰਾਂ ਨੰਬਰ। इसमें एक वर्गाकार गर्भगृह है तथा स्तंभों पर टिका हुआ मुख्य मंडप सम्मिलित है अंगों की। ਠੀਕ ਆ ਜੀ, ਸਤਾਰਾਂ ਨੰਬਰ ਮੰਦਿਰ ਆ। ਧੁੱਪ ਬਾਹਲੀ ਕਲੱਲੀ ਪੈਂਦੀ ਆ, ਦਿਸਦਾ ਹੀ ਕੁਛ ਨਹੀਂ ਯਾਰ। ਇਹਦੇ ਵਿੱਚ ਮੂਰਤੀ ਰੱਖੀ ਹੋਈ ਸੀਗੀ ਭਗਵਾਨ ਬੁੱਧ ਦੀ, ਤੇ ਉਹ ਚੱਕ ਕੇ ਇਹਨਾਂ ਨੇ ਹੁਣ ਰੱਖਤੀ ਹੈ ਮਿਊਜ਼ੀਅਮ ਦੇ ਵਿੱਚ। ਮਗਰ ਬਰਾਂਡਾ ਕਮਰਾ ਬਣਾਇਆ ਹੋਇਆ, ਅਗਲੇ ਪਾਸੇ ਇਹ ਬਰਾਂਡਾ। ਜਦੋਂ ਆਪਾਂ ਲਦਾਖ ਦਾ ਸਫ਼ਰ ਕਰੀਏ, ਲਦਾਖ ਦਾ ਹੋ ਗਿਆ ਜਾਂ ਜੰਸਕਾਰ ਵੈਲੀ ਦਾ ਸਫ਼ਰ ਹੋ ਗਿਆ, ਤਾਂ ਉੱਥੇ ਮੋਨੈਸਟਰੀਆਂ ਬਣੀਆਂ ਹੋਈਆਂ ਨੇ। ਜਿਹੜੇ ਬੁੱਧ ਧਰਮ ਦੇ ਮੰਦਿਰ ਨੇ ਉਹਨਾਂ ਨੂੰ ਮੋਨੈਸਟਰੀ ਕਹਿ ਦਿੰਦੇ ਆ, ਤੇ ਇਹ ਸ- ਉਸ ਸਮੇਂ ਦੀ ਪੁਰਾਣੀ ਬਣੀ ਹੋਈ ਮੋਨੈਸਟਰੀ ਆ। ਬੁੱਧ ਵਿਹਾਰ ਵੀ ਕਹਿ ਦਿੰਦੇ ਇਹਨੂੰ। ਇੱਥੇ ਇਕੱਲਾ ਵਿਹਾਰ ਲਿਖਿਆ ਹੋਇਆ, ਇਹ ਮੋਨੈਸਟਰੀ ਆ।
ਮੋਨੈਸਟਰੀ ਨੰਬਰ ਸੱਤ ਸੈਂਤੀ ਸੱਚ ਸੈਂਤੀ ਨੰਬਰ। ਬਹੁਤ ਪੁਰਾਣਾ ਸਮਾਨ ਪਿਆ ਇਹ। ਬੁੱਧ ਧਰਮ ਬਹੁਤ ਪੁਰਾਣਾ ਧਰਮ ਆ। ਸਾਹਮਣੇ ਆਪਾਂ ਨੂੰ ਜਿਹੜਾ ਸਕਰੀਨ ਦੇ ਵਿੱਚ ਦਿਸ ਰਿਹਾ, ਇਹ ਵੀ ਮੰਦਿਰ ਆ ਇੱਕ। ਇਸ ਮੰਦਿਰ ਬਾਰੇ ਲਿਖਿਆ ਹੋਇਆ ਕਿ ਇਹ ਤੀਜੀ ਸਦੀ ਦਾ ਬਣਿਆ ਹੋਇਆ ਮੰਦਿਰ ਆ। ਉਸ ਤੋਂ ਬਾਅਦ ਇਹਦੇ ਵਿੱਚ ਅੱਗ ਲੱਗ ਗਈ ਸੀਗੀ, ਕੁਛ ਭਾਗ ਇਹਦਾ ਮੱਚ ਗਿਆ ਤੇ ਅੱਠਵੀਂ ਸਦੀ ਦੇ ਵਿੱਚ ਫਿਰ ਮਾੜਾ ਮੋਟਾ ਇਹਦੇ ਵਿੱਚ ਕੋਈ ਬਦਲਾਵ ਕੀਤਾ ਗਿਆ। ਆਪਾਂ ਜਿਹੜੇ ਸਤੂਪੇ ਦੇਖੀ ਜਾਂਦੇ ਆ ਹੁਣ, ਦੇਖਣ ਨੂੰ ਇਹ ਕੁਛ ਵੀ ਨਹੀਂ ਲੱਗਦਾ ਗਿਆ, ਐਂ ਲੱਗਦਾ ਵੀ ਕੁਛ ਨਹੀਂ ਹੈ, ਬਸ ਬੁਰਜੀਆਂ ਜਿਹੀਆਂ ਕੱਢੀਆਂ ਹੋਈਆਂ ਨੇ। ਪਰ ਇਹਦੇ 'ਚ ਦੇਖਣ ਨਾਲ ਪਤਾ ਲੱਗਦਾ ਕਿ ਇੱਕ ਤਾਂ ਇਹ ਬੁੱਧ ਧਰਮ ਨਾਲ ਸੰਬੰਧਿਤ ਆ, ਜਿਹੜਾ ਬਹੁਤ ਪੁਰਾਣਾ ਧਰਮ ਹੋਇਆ, ਉਸ ਤੋਂ ਬਾਅਦ ਅਸ਼ੋਕ ਨਾਲ ਸੰਬੰਧਿਤ ਆ। ਤੇ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਉਹ ਸਮੇਂ ਹਜ਼ਾਰਾਂ ਸਾਲ ਪਹਿਲਾਂ ਕਿਹੋ ਜਿਹਾ ਆਰਕੀਟੈਕਟ ਸੀਗਾ, ਲੋਕ ਕਿਹੋ ਜਿਹੇ ਘਰ ਬਣਾਉਂਦੇ ਸੀਗੇ, ਕਿਹੋ ਜਿਹੇ ਮੰਦਿਰ ਹੁੰਦੇ ਸੀ, ਕਿਹੋ ਜਿਹੀ ਆਪਣੀ ਵਾਸਤੂਕਲਾ ਸ਼ੈਲੀ ਹੁੰਦੀ ਸੀ। ਇਹ ਚੀਜ਼ਾਂ ਦੇਖ ਕੇ ਉਹਨਾਂ ਦੀ ਚੀਜ਼ਾਂ ਦਾ ਆਪਾਂ ਨੂੰ ਸਹਿਜੇ ਜਿਹਾ ਅੰਦਾਜ਼ਾ ਹੋ ਜਾਂਦਾ ਵੀ ਭਾਈ ਉਦੋਂ ਸਾਡੇ ਮਿਸਤਰੀ, ਸਾਡੇ ਫੋਰਮੈਨ, ਸਾਡੇ ਨਕਸ਼ਾ ਨਵੀਸ ਕਿਹੋ ਜਿਹਾ ਕੰਮ ਕਰਦੇ ਸੀ। ਜਿਹੜਾ ਮੰਦਿਰ ਆਪਾਂ ਹੁਣ ਦੇਖਣਾ ਆਪਣੇ ਸਾਹਮਣੇ ਹੈ, ਇੱਥੇ ਉਸ ਮੰਦਿਰ ਬਾਰੇ ਜਾਣਕਾਰੀ ਦਿੱਤੀ ਹੋਈ ਆ। ਇਹ ਮੰਦਿਰ ਆਪਾਂ ਦੂਰੋਂ ਦੇਖੀਏ ਤਾਂ ਆਪਾਂ ਨੂੰ ਸਕਰੀਨ ਦੇ ਵਿੱਚ ਐਵੇਂ ਦਾ ਦਿਸਦਾ। ਇਹਦੇ ਵਿੱਚ ਇੱਕ ਬੁੱਧ ਦੀ ਮੂਰਤੀ ਵੀ ਪਈ ਹੈ ਬਹੁਤ ਵੱਡੀ, ਆਪਾਂ ਕੋਲੋਂ ਜਾ ਕੇ ਵੀ ਦੇਖ ਕੇ ਆਉਣੇ ਆ। ਇਸ ਮੰਦਿਰ ਦੇ ਵਿੱਚ ਵੀ ਇਹੋ ਜਿਹੀਆਂ ਪੁਰਾਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਆਪਾਂ ਜਦੋਂ ਦੇ ਮੱਧ ਪ੍ਰਦੇਸ਼ 'ਚ ਵੜੇ ਆ, ਆਪਣੀ ਵਾਹ ਇਹੋ ਜਿਹੀਆਂ ਮੂਰਤੀਆਂ ਨਾਲ ਹੀ ਆ। ਅਸਲ 'ਚ ਇਹ ਉਸ ਸਮੇਂ ਦੀ ਵਾਸਤੂਕਲਾ ਸ਼ੈਲੀ ਸੀਗੀ। ਉਸ ਸਮੇਂ ਦੇ ਵਿੱਚ ਲੋਕ ਇਹੋ ਜਿਹੀਆਂ ਮੂਰਤੀਆਂ ਬਣਾਉਂਦੇ ਸੀਗੇ। ਉਸ ਤੋਂ ਬਾਅਦ ਫਿਰ ਜਿਵੇਂ ਟਾਈਲਾਂ ਜਿਹੀਆਂ ਲਾਉਣ ਲੱਗ ਪਏ, ਫਿਰ ਆਪਾਂ ਪੜਦੀਆਂ ਕਰਨ ਲੱਗ ਪਏ। ਪਿੱਛੇ ਜਿਹੇ ਚੱਲਿਆ ਸੀ ਆਪਣੇ ਰਿਵਾਜ 'ਚ ਕੋਠੀਆਂ 'ਤੇ ਆਪਾਂ ਲਾਲ ਰੰਗ ਦੀਆਂ ਇੱਟਾਂ ਜਿਹੀ ਲਾਉਂਦੇ ਸੀ, ਖੜ ਜਿਹਨੂੰ ਆਪਾਂ ਖੜਪੈਲਾਂ ਜਾਂ ਖੜਪੈਲਾਂ ਕਹਿ ਦਿੰਦੇ ਹਾਂ। ਰਿਵਾਜ ਬਦਲਦੇ ਰਹਿੰਦੇ ਸਮੇਂ ਦੇ ਨਾਲ ਨਾਲ। ਜੇ ਆਪਾਂ ਅੱਸੀਵੇਂ ਦਹਾਕੇ ਦੇ ਘਰ ਦੇਖੀਏ ਤਾਂ ਉਹਨਾਂ ਦੀ ਬਣਤਰ ਹੋਰ ਤਰ੍ਹਾਂ ਦੀ ਹੈ। ਜੇ ਆਪਾਂ ਉਦੋਂ ਪਿਛਾਂਹ ਨੂੰ ਚਲੇ ਜਾਈਏ ਹੋਰ ਤੀਹ ਸਾਲ ਤਾਂ ਹੋਰ ਤਰ੍ਹਾਂ ਦੇ ਘਰ ਨੇ। ਜੇ ਆਪਾਂ ਹੁਣ ਦੇਖ ਲਈਏ, ਜਿਹੜੇ ਹੁਣ ਮਾਡਰਨ ਕੰਮ ਚੱਲੀ ਜਾਂਦਾ, ਤਾਂ ਹੁਣ ਹੋਰ ਤਰ੍ਹਾਂ ਦਾ ਆਪਣੇ ਆਰਕੀਟੈਕਟ ਚੱਲਦਾ। ਸੋ ਇਹ ਸਮੇਂ ਦੇ ਨਾਲ ਨਾਲ ਬਦਲਦਾ ਹੀ ਰਹਿੰਦਾ। ਜਿਹੜਾ ਸਾਡਾ ਪੁਰਾਣਾ ਘਰ ਸੀਗਾ, ਉਹਦੇ ਅੱਗੇ ਚਿੱਟੀਆਂ ਜਿਹੀ ਟਾਈਲਾਂ ਲੱਗੀਆਂ ਹੁੰਦੀਆਂ ਸੀਗੀਆਂ ਬਰਾ- ਬਰਾਂਡਿਆਂ ਦੇ ਅਗਲੇ ਪਾਸੇ, ਉਦੋਂ ਉਹਨਾਂ ਦਾ ਰਿਵਾਜ ਸੀਗਾ। ਉਦੋਂ ਬਾਅਦ ਫਿਰ ਆਪਣੀ ਕੋਠੀਆਂ ਪਾਉਣ ਲੱਗ ਪਏ ਤਾਂ ਪੜਦੀ ਤੇ ਲਾਲ ਖੜਪੈਲਾਂ ਜਿਹੀਆਂ ਲਾਉਣ ਲੱਗ ਪਏ। ਉਹਨੂੰ ਕੋਈ ਉਹਨੂੰ ਖਪਰੈਲਾਂ ਕਹਿ ਦਿੰਦਾ, ਕੋਈ ਖੜਪੈਲਾਂ ਕਹਿ ਦਿੰਦਾ। ਹੁਣ ਹੋਰ ਤਰ੍ਹਾਂ ਦੀਆਂ ਪੜਦੀਆਂ ਬਣਾਉਣ ਲੱਗ ਪਏ। ਮੈਨੂੰ ਲੱਗਦਾ ਵੀ ਇੱਕ ਜਨਰੇਸ਼ਨ ਦੇ ਬਾਅਦ ਸਾਰੇ ਨਮੂਨੇ ਬਦਲ ਜਾਂਦੇ ਆ ਘਰ ਬਣਾਉਣ ਦੇ, ਮੰਦਿਰ ਬਣਾਉਣ ਦੇ। ਇੰਨਾ ਕੁ ਜਿਹੜੇ ਧਾਰਮਿਕ ਸਥਾਨ ਹੁੰਦੇ ਆ, ਜਿਵੇਂ ਗੁਰਦੁਆਰੇ ਹੋ ਗਏ, ਮੋਨੈਸਟਰੀਆਂ ਹੋ ਗਈਆਂ, ਮੰਦਿਰ ਹੋ ਗਏ ਜਾਂ ਮਸਜਿਦਾਂ ਹੋ ਗਈਆਂ, ਇਹਨਾਂ ਦਾ ਆਰਕੀਟੈਕਟ ਲੰਬੇ ਸਮੇਂ ਤੱਕ ਚੱਲਦਾ। ਛੇਤੀ ਕਿਤੇ ਇਹਨਾਂ ਦੇ ਵਿੱਚ ਬਦਲਾਵ ਨਹੀਂ ਕਰ ਸਕਦੇ ਆਪਾਂ, ਕਿਉਂਕਿ ਇਹ ਚੀਜ਼ਾਂ ਧਾਰਮਿਕ ਭਾਵਨਾ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ।
ਅੱਜ ਦੀ ਦੁਨੀਆ ਦੇ ਵਿੱਚ ਦੇਖੀਏ ਤਾਂ ਬੁੱਧ ਦੀਆਂ ਮੂਰਤੀਆਂ ਸਭ ਤੋਂ ਵੱਧ ਵਿਕਦੀਆਂ ਨੇ ਤੇ ਬੁੱਧ ਆਪ ਮੂਰਤੀ ਪੂਜਾ ਦੇ ਖਿਲਾਫ ਸੀ। ਇਹਨੂੰ ਪਤਾ ਨਹੀਂ ਸੀਗਾ ਬਾਪੂ ਨੂੰ ਵੀ ਮੇਰੇ ਜਾਣ ਤੋਂ ਬਾਅਦ ਮੈਨੂੰ ਵੀ ਵੇਚ ਦੇਣਗੇ ਲੋਕ। ਇਹ ਮੰਦਿਰ ਦਾ ਮੁੱਖ ਦਵਾਰ ਆ ਤੇ ਇਹ ਵੀ ਬੰਦ ਕਰੀ ਬੈਠੇ ਆ। ਇਹ ਮੰਦਿਰ ਦਾ ਸ਼ਿਖਰ ਆ। ਇੱਥੇ ਮੂਰਤੀਆਂ ਦੇਖ ਸਕਦੇ ਆ ਆਪਾਂ ਕਿਹੋ ਜਿਹੀਆਂ ਬਣੀਆਂ ਹੋਈਆਂ ਨੇ। ਵਾਸਤੂ ਕਲਾ ਸ਼ੈਲੀ ਤੋਂ ਬਹੁਤ ਕੁਝ ਅੰਦਾਜ਼ਾ ਹੋ ਜਾਂਦਾ। ਜਿਨ੍ਹਾਂ ਨੇ ਮੇਰਾ ਖਜਰਾਹੋ ਵਾਲਾ ਬਲੌਗ ਦੇਖਿਆ ਹੋਊਗਾ ਤਾਂ ਦੇਖੋ, ਖਜਰਾਹੋ ਦੇ ਮੰਦਿਰ ਦੇ ਉੱਪਰ ਐਲ ਜੀ ਬੀ ਟੀ ਕਮਿਊਨਿਟੀ ਦੀਆਂ ਮੂਰਤੀਆਂ ਵੀ ਹੈਗੀਆਂ ਨੇ, ਲੈਸਬੀਅਨ ਦੀਆਂ ਮੂਰਤੀਆਂ, ਗੇ ਦੀਆਂ ਮੂਰਤੀਆਂ, ਔਰਲ ਸੈਕਸ ਦੀਆਂ ਮੂਰਤੀਆਂ। ਤਾਂ ਉੱਥੋਂ ਅੰਦਾਜ਼ਾ ਹੋ ਜਾਂਦਾ ਕਿ ਸਾਰਾ ਕੁਝ ਨਵਾਂ ਨਹੀਂ ਹੈਗਾ, ਇਹ ਪੁਰਾਣਾ ਹੀ ਆ, ਕਿਉਂਕਿ ਜੇ ਮਿਸਤਰੀਆਂ ਨੇ ਕੁਝ ਬਣਾਇਆ ਤਾਂ ਉਸ ਸਮੇਂ 'ਚ ਕੁਛ ਨਾ ਕੁਛ ਉਹ ਤੋਂ ਚੱਲਦਾ ਹੋਊਗਾ, ਫਿਰ ਹੀ ਉਹਨਾਂ ਨੇ ਸਾਰਾ ਕੁਝ ਤਿਆਰ ਕੀਤਾ। ਜਿਵੇਂ ਹੁਣ ਅੱਜ ਕੱਲ੍ਹ ਬਹੁਤ ਮਜ਼ਾਕ ਉਡਾਇਆ ਜਾਂਦਾ ਗੇ ਕਮਿਊਨਿਟੀ ਦਾ ਜਾਂ ਐਲ ਜੀ ਬੀ ਟੀ ਵਾਲੇ ਹੋ ਗਏ ਜਿਹੜੇ ਸਾਰੇ, ਪਰ ਇਹ ਨਵਾਂ ਨਹੀਂ ਕੁਛ ਹੈਗਾ, ਇਹ ਸਾਰੇ ਸਦੀਆਂ ਪੁਰਾਣੇ ਆ। ਬਸ ਕਈ ਵਾਰੀ ਸਮਾਂ ਸਪੇਸ ਨਹੀਂ ਦਿੰਦਾ ਗਿਆ, ਆਪਾਂ ਲੁਕ ਛਿਪ ਕੇ ਰਹਿੰਦੇ ਹਾਂ ਤੇ ਕਈ ਵਾਰੀ ਸਾਨੂੰ ਸਪੇਸ ਮਿਲ ਜਾਂਦੀ ਆ ਤਾਂ ਫਿਰ ਉਹ ਚੀਜ਼ਾਂ ਸਮਾਜ ਦੇ ਵਿੱਚ ਆ ਜਾਂਦੀਆਂ ਨੇ। ਖਜਰਾਹੋ ਦੇ ਮੰਦਿਰ ਦੇ ਵਿੱਚ ਇੱਕ ਮੂਰਤੀ ਬਣੀ ਹੋਈ ਹੈ, ਕਾਮ ਸੂਤਰ ਵਾਲੀ ਮੂਰਤੀ ਆ, ਜਿਹਨੂੰ ਅਸੀਂ ਅੱਜ ਕੱਲ੍ਹ ਨਵੀਂ ਜਨਰੇਸ਼ਨ ਉਣਾਸਠ ਦੇ ਨਾਲ ਬੜਾ ਪ੍ਰਮੋਟ ਕਰਦੇ ਹੈਗਾ ਕਿ ਜੀ ਉਣਾਸਠ ਨਾਮ ਦਾ ਪੋਜ਼ ਚੱਲਿਆ, ਪਰ ਅਸਲ 'ਚ ਹੈ ਸਾਰਾ ਕੁਝ ਪੁਰਾਣਾ ਹੀ। ਇੱਕ ਫਿਲਮ ਆ ਫਿਫਟੀ ਸ਼ੇਡਸ ਆਫ ਗ੍ਰੇ, ਤੁਹਾਨੂੰ ਲੱਗਦਾ ਕਿ ਨਵੇਂ ਕਨਸੈਪਟ ਲੈ ਕੇ ਆਈ ਹੋਈ ਫਿਲਮ ਆ, ਅਸਲ 'ਚ ਉਹ ਕਾਮ ਸੂਤਰ ਦਾ ਹੀ ਦੁਹਰਾਓ ਆ। ਸੋ ਐਂ ਚੱਲੀ ਜਾਂਦਾ ਸਾਰਾ ਕੁਛ। ਇਹ ਦੇਖ ਕੇ ਮਾੜਾ ਮੋਟਾ ਜਿਹਾ ਪਤਾ ਲੱਗ ਜਾਂਦਾ ਕੁਛ ਨਾ ਕੁਛ ਵੀ ਕੀ ਮਾਹੌਲ ਆ, ਪੁਰਾਣਿਆਂ ਸਮਿਆਂ ਦੇ ਵਿੱਚ ਕਿਹੋ ਜਿਹੇ ਰੰਗ ਤਮਾਸ਼ੇ ਰਹੇ ਹੋਣਗੇ। ਕਿੱਥੇ ਜਾਏਂਗੀ ਭੱਜ ਕੇ, ਕਿੱਥੇ ਜਾਵੇਂਗੀ? ਕਿੰਨੀ ਪਿਆਰੀ ਚੀਜ਼ ਆ ਯਾਰ। ਅੱਗੇ ਨਿੱਕੇ ਹੁੰਦੇ ਨਾ ਇਹਦੇ ਮਗਰ ਰੋੜਾ ਲੈ ਕੇ ਪਾਏ ਜਾਂਦੇ ਆ ਕਿ ਇਹਨੂੰ ਮਾਰ ਕੇ ਸਿਰ ਚੋਂ ਪੈਸੇ ਕੱਢਾਂਗੇ ਇਹਦੇ। ਹੁਣ ਪਤਾ ਲੱਗਦਾ ਵੀ ਇਹਦੇ ਵਿਚਾਰੇ ਦੇ ਸਿਰ 'ਚ ਕਿੱਥੋਂ ਢਾਲੇ ਆਏ, ਤਾਂ ਹੈ ਹੀ ਗੋਲੂ ਮੋਲੂ ਜਿਹਾ ਕੰਮ, ਬੜਾ ਭੋਲਾ ਜਾਨਵਰ ਆ ਇਹ। ਗੱਲ ਹੈ ਜੀ ਟਟੀਰੀ ਨਹੀਂ ਸੱਚ ਓਏ, ਕਾਟੋ ਆ ਇਹ। ਹੂੰ, ਪਤਾ ਨਹੀਂ ਕੀ ਖਾਈ ਜਾਂਦੀ ਆ। ਕਾਟੋ ਕਾਟੋ ਕਾਤੋਂ। ਕੇਵ ਬੱਤੀ, ਇਧਰ ਗੁਫਾ ਬਣੀ ਹੋਈ ਹੈ ਇੱਕ, ਆਪਾਂ ਇਹ ਵੀ ਦੇਖਦੇ ਹਾਂ। ਇਹ ਜਗ੍ਹਾ ਉੱਚੀ ਆ, ਹੁਣ ਇੱਥੋਂ ਆਪਾਂ ਸੰਤੂਪ ਆਹ ਵੀ ਦੇਖਾਂਗੇ। ਮੈਂ ਸੰਤੂਪੀ ਕਹੀ ਜਾਂਦਾ, ਮੇਰੇ ਮੂੰਹ 'ਚ ਤਾਂ ਸੰਤੋਖ ਨਿਕਲਣ ਲੱਗਿਆ ਸੀਗਾ। ਸਾਂਚੀ ਸਤੂਪੇ ਉੱਚੇ ਥਾਂ ਤੋਂ ਵਧੀਆ ਦਿਖਦੇ ਆ। ਪਹਿਲਾਂ ਗੁਫਾ ਦੇਖੀਏ ਕਿਹੋ ਜਿਹੀ ਹੈ।
ਆਪਾਂ ਬਹੁਤ ਇਤਿਹਾਸ ਪੜ੍ਹ ਲਿਆ ਧਰਮਾਂ ਦੇ, ਰਾਜਨੀਤੀ ਦੇ, ਪਰ ਬੰਦੇ ਨੂੰ ਆਪਦਾ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ। ਕਿੱਥੋਂ ਤੁਰਿਆ ਸੀ ਉਹ, ਸ਼ੁਰੂ 'ਚ ਕਿਹੜੀਆਂ ਜਾਤਾਂ ਸੀਗੀਆਂ, ਕਿਵੇਂ ਆਪਾਂ ਇੱਥੇ ਪਹੁੰਚੇ ਆ, ਕਿਵੇਂ ਰਿਸ਼ਤੇ ਬਣੇ ਆ, ਕਦੋਂ ਵਿਆਹ ਹੋਣ ਲੱਗੇ ਆ, ਸਾਰਾ ਕੁਛ। ਇਹ ਅਸੀਂ ਹੋਰ ਸਾਰਾ ਕੁਛ ਪੜ੍ਹ ਲੈਂਦੇ ਹਾਂ, ਬਸ ਆਪਦੇ ਇਤਿਹਾਸ ਤੋਂ ਅਣਜਾਣ ਆ। ਇੱਥੋਂ ਦਿਖਦੇ ਆ ਆਪਾਂ ਨੂੰ ਇਹ ਸੰਤੂਪੇ ਸਤੂਪੇ ਸਵਾਰ ਕੇ। ਇੱਕ ਗੱਲ ਸੋਚਣ ਵਾਲੀ ਆ, ਅਸ਼ੋਕ ਨੇ ਸਤੂਪਾ ਸਾਂਚੀ 'ਚ ਕਿਉਂ ਬਣਾਏ? ਉਹਦਾ ਕਾਰਨ ਇਹ ਆ ਕਿ ਅਸ਼ੋਕ ਦੀ ਜਿਹੜੀ ਘਰ ਵਾਲੀ ਸੀਗੀ ਉਹ vidisha ਦੀ ਸੀ ਅਤੇ ਸਾਂਚੀ 'ਚ ਵੀ ਉਹਦਾ ਆਉਣ ਜਾਣ ਸੀਗਾ, ਤਾਂ ਕਰਕੇ ਜਗ੍ਹਾ ਉਹਨਾਂ ਦੇ ਧਿਆਨ 'ਚ ਸੀ ਅਤੇ ਉਹਨਾਂ ਨੇ ਇੱਥੇ ਇਹ ਬਣਾਏ ਆ ਸਾਂਚੀ ਸਤੂਪ। ਤੇ ਇਹਨਾਂ ਚੀਜ਼ਾਂ ਦੀ ਆਪਣੇ ਇੱਕ ਨੋਟਾਂ ਤੇ ਫੋਟੋ ਵੀ ਹੁੰਦੀ ਆ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਵੀਹ ਦੇ ਨੋਟ ਤੇ ਹੁੰਦੀ ਹੈ ਕਿ ਸੌ ਦੇ ਨੋਟ ਤੇ ਹੁੰਦੀ ਆ। ਸਾਹਮਣੇ ਵਾਲੇ ਨੂੰ ਦਿਸਦਾ ਗਿਆ, ਸੂਰਜ ਪਤੰਦਰ ਅੱਖਾਂ 'ਚ ਵੱਜੀ ਜਾਂਦਾ। ਇਹ ਵੀ ਉਹਦੀ ਲੋਟ ਆਇਆ ਸੀ, ਹਨੂਮਾਨ ਨੇ ਮੂੰਹ 'ਚ ਪਾ ਲਿਆ ਸੀ। ਵੇ ਕਬੂਤਰਾ ਵੇ ਕਾਸਦਾ, ਤੈਨੂੰ ਸੱਚੇ ਰੱਬ ਦਾ ਵਾਸਤਾ। ਕਾਸਦ ਸ਼ਬਦ ਆ ਅਰਬੀ ਭਾਸ਼ਾ ਦਾ, ਜਿਹਦੇ 'ਚ ਇਹ ਸ਼ਬਦ ਵਰਤਿਆ ਜਾਂਦਾ ਡਾਕੀਏ ਵਾਸਤੇ, ਸੁਨੇਹਾ ਲਿਆਉਣ ਵਾਸਤੇ। ਤੇ ਅੱਗੇ ਕਬੂਤਰਾਂ ਦੇ ਗਲ 'ਚ ਚਿੱਠੀਆਂ ਪਾ ਕੇ ਭੇਜਦੇ ਹੁੰਦੇ ਸੀ ਲੋਕ, ਤਾਂ ਕਬੂਤਰ ਨੂੰ ਵੀ ਕਾਸਦ ਕਿਹਾ ਜਾਂਦਾ। ਜਿਵੇਂ ਗੁਰਦਾਸ ਮਾਨ ਨੇ ਗੀਤ ਗਾਇਆ ਇੱਕ ਹੀਰ ਵਾਰਸ ਸ਼ਾਹ ਫਿਲਮ ਦੇ ਵਿੱਚ। ਤੇ ਇੱਧਰ ਬੱਤਕਾਂ ਤੇ ਖਰਗੋਸ਼ ਹੋ ਰਹੀ। ਵੇ ਕਬੂਤਰਾ ਵੇ ਕਾਸਦਾ, ਤੈਨੂੰ ਸੱਚੇ ਰੱਬ ਦਾ ਵਾਸਤਾ, ਵੇ ਤੈਨੂੰ ਸੱਚੇ ਰੱਬ ਦਾ ਵਾਸਤਾ। ਇੱਥੇ ਉਹਨਾਂ ਨੇ ਰੱਖੇ ਹੋਏ ਆ ਕਬੂਤਰ, ਖਰਗੋਸ਼, ਬੱਤਕਾਂ। ਸੋਹਣੀ ਥਾਂ ਬਣਾਈ ਹੋਈ ਆ। ਆ ਕੋਲ ਹੀ ਆ ਗਿਆ ਜਮਾਂ ਆਪਣੇ।
इसको तो हमने हाथ से खिलाया है। मेरी नानी के घर पे है।
देखो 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 आगे, देखो आगे।
लो।
थोड़ी थोड़ा आंगली खा जाए लोग बहुत खतरनाक दांत रहे उनके।
ओ वो कुछ खाने को ऊपर से डाल दे थोड़े टुकड़े करके।
तारो गिर रखे कोनी।
ਇਹ ਸਾਂਚੀ ਦੇ ਸਤੂਪੇ ਆਪਾਂ ਦੇਖ ਲਏ ਆ, ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ। ਅੱਜ ਰਵਾਂਗੇ ਆਪਾਂ ਇੱਥੇ, ਜੇ ਆਪਾਂ ਨੂੰ ਕੋਈ ਸਸਤਾ ਕਮਰਾ ਮਿਲ ਗਿਆ ਤਾਂ। ਸ਼ਾਮ ਨੂੰ ਸੱਤ ਵਜੇ ਇੱਕ ਲਾਈਟ ਸ਼ੋਅ ਹੁੰਦਾ ਅੱਧੇ ਘੰਟੇ ਦਾ, ਉਹ ਦੇਖਣ ਆਵਾਂਗੇ।
ਇੱਥੇ ਬਣੀ ਹੋਈ ਆ ਕੈਂਟੀਨ। ਹੁਣ ਆਪਾਂ ਪੀਂਦੇ ਹਾਂ ਚਾਹ। ਤੰਬਾਕੂ ਪੀਣਾ ਸਿਹਤ ਲਈ ਹਾਨੀਕਾਰਕ ਹੈ, ਨਹੀਂ ਪੀਣਾ ਚਾਹੀਦਾ ਬਾਈ, ਫਿਰ ਧੂੰਆਂ ਕੱਢਦਾ, ਭੱਠਾ ਹੀ ਲਾਇਆ ਪਿਆ। ਰੰਗ ਬਰੰਗੀ ਦੁਨੀਆ, ਗੂੜ੍ਹਾ ਰੰਗ ਪਿਆਰਾਂ ਦਾ। ਕੰਟੀਨ ਤੋਂ ਆਪਾਂ ਪੀਤਾ ਕੌਫੀ ਦਾ ਕੱਪ। ਇਸ ਸਤੂਪੇ ਆਪਾਂ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਥੱਲੇ। ਇੱਥੇ ਬਣਿਆ ਹੋਇਆ ਮਿਊਜ਼ੀਅਮ, ਜੇ ਉਹ ਖੁੱਲ੍ਹਾ ਹੋਇਆ ਤਾਂ ਉਹ ਵੀ ਦੇਖਦੇ ਹਾਂ। ਉਸ ਤੋਂ ਬਾਅਦ ਸ਼ਾਮ ਨੂੰ ਆਵਾਂਗੇ ਵਾਪਸ, ਆਪਾਂ ਮੈਗਨੇਟ ਦੇਖ ਲੈਂਦੇ ਹਾਂ ਜੀ। ਸ਼ਾਮ ਨੂੰ ਇੱਥੇ ਇੱਕ ਲਾਈਟ ਸ਼ੋਅ ਹੁੰਦਾ, ਉਹ ਦੇਖਣ ਆਵਾਂਗੇ। ਹੁਣ ਆਪਾਂ ਇਹ ਦੇਖਣ ਜਾਂਦੇ ਹਾਂ ਮਿਊਜ਼ੀਅਮ, ਆਰਕੀਓਲੋਜੀਕਲ ਮਿਊਜ਼ੀਅਮ ਸਾਂਚੀ। ਇਹਦੀ ਟਿਕਟ ਆ ਪੰਜ ਰੁਪਏ। ਤੇ ਇੱਧਰਲੇ ਪਾਸੇ ਪਾਰਕ ਆ। ਆਥਣ ਦੇ ਵੱਜ ਗਏ ਆ ਚਾਰ ਤੇ ਹੁਣ ਆਪਾਂ ਚੱਲਦੇ ਹਾਂ ਮਿਊਜ਼ੀਅਮ ਦੇਖਣ। ਇਹਦੀ ਟਿਕਟ ਪੰਜ ਰੁਪਏ ਆ, ਇਸ ਮਿਊਜ਼ੀਅਮ ਦੀ ਟਿਕਟ। ਇਹ ਪੁਰਾਤੱਤਵ ਵਿਭਾਗ ਵਾਲਾ ਔਰ ਹੈਗਾ, ਪੁਰਾਣੀਆਂ ਚੀਜ਼ਾਂ ਰੱਖੀਆਂ ਹੋਣਗੀਆਂ ਇੱਥੇ। ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਆਪਣੇ ਤਾਂ ਵੱਸੋਂ ਬਾਹਰ ਹੁੰਦਾ ਕੰਮ ਵੈਸੇ ਹੀ। Archaeological department of India. ਇਹ ਬਣਿਆ ਹੋਇਆ ਜੀ ਆਰਕੀਓਲੋਜੀਕਲ ਮਿਊਜ਼ੀਅਮ ਸਾਂਚੀ, ਪੁਰਾਤੱਤਵ ਵਿਭਾਗ। ਮਿਊਜ਼ੀਅਮ ਦੇ ਵਿੱਚ ਵੀਡੀਓ ਬਣਾਉਣ ਦੀ ਇਜਾਜ਼ਤ ਹੈ ਨਹੀਂ ਆਪਾਂ ਨੂੰ, ਤਾਂ ਫੋਟੋਆਂ ਖਿੱਚਾਂਗੇ। ਫੋਟੋਆਂ ਖਿੱਚ ਕੇ ਨਾਲ ਉਹ ਲਾ ਦਿਆਂਗੇ ਉਹਨਾਂ ਬਾਰੇ ਜੋ ਵੀ ਨੋਟਸ ਲਿਖ ਕੇ ਲਾਏ ਹੋਏ ਆ। ਜਿਹੜੀਆਂ ਪੁਰਾਤੱਤਵ ਵਿਭਾਗ ਨੂੰ ਪੁਰਾਣੀਆਂ ਮੂਰਤੀਆਂ ਮਿਲੀਆਂ ਨੇ, ਉਹਨਾਂ ਦੀ ਕਲੈਕਸ਼ਨ ਹੈ ਇਹਦੇ ਵਿੱਚ, ਉਹ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਜੇ ਤੁਹਾਡੀ ਰੁਚੀ ਹੈਗੀ ਹੈ ਤਾਂ ਤੁਸੀਂ ਪੜ੍ਹ ਸਕਦੇ ਹੋ। ਫੋਟੋਆਂ ਦੇ ਨਾਲ ਆਪਾਂ ਲਿਖ ਕੇ ਸਾਰਾ ਨੋਟਸ ਲਾ ਦਿਆਂਗੇ। ਵੈਸੇ ਤਾਂ ਉੱਥੇ ਲਿਖਿਆ ਹੀ ਹੋਇਆ, ਉਹੀ ਫੋਟੋਆਂ ਖਿੱਚ ਕੇ ਨਾਲ ਲਾ ਦਿਆਂਗੇ ਇਹਦੇ।
ਸਾਹਮਣੇ ਦਿਸ ਰਿਹਾ ਬੰਗਲਾ, ਇਹ ਪੁਰਾਤੱਤਵ ਵਿਭਾਗ ਦੇ ਕਿਸੇ ਪੁਰਾਣੇ ਅਫਸਰ ਦਾ ਬੰਗਲਾ। ਜਦੋਂ ਉਹਨੇ ਸਾਰੀਆਂ ਇੱਥੇ ਮੂਰਤੀਆਂ ਦੀ ਖੋਜ ਕੀਤੀ ਅਤੇ ਸਾਰਾ ਪ੍ਰਬੰਧ ਕੀਤਾ। ਹੁਣ ਇਹ ਬੰਦ ਆ, ਇਹਨੂੰ ਜਿੰਦਰਾ ਲੱਗਿਆ ਹੋਇਆ, ਆਪਾਂ ਸਿਰਫ ਇਹਨੂੰ ਬਾਹਰੋਂ ਹੀ ਦੇਖ ਸਕਦੇ ਹਾਂ। ਇਹ ਸੀ ਆਪਣਾ ਸਾਂਚੀ ਦਾ ਟੂਰ। ਦੋ ਥਾਵਾਂ ਹੋਰ ਰਹਿ ਗਈਆਂ ਦੇਖਣ ਵਾਲੀਆਂ, ਉਹ ਆਪਾਂ ਜਦੋਂ ਭੋਪਾਲ ਨੂੰ ਜਾਵਾਂਗੇ ਉਦੋਂ ਰਸਤੇ 'ਚ ਹੀ ਆਉਣਗੀਆਂ ਜਾਂਦੀਆਂ ਦੇ, ਉਹ ਆਪਾਂ ਜਾਂਦੇ ਹੋਏ ਦੇਖ ਲਾਂਗੇ। ਉਹ ਵੀ ਬੁੱਧ ਦਾ ਧਰਮ ਨਾਲ ਹੀ ਸੰਬੰਧਿਤ ਨੇ। ਗਲ ਪੱਕਿਆ ਪਿਆ ਯਾਰ, ਬੋਲਿਆ ਨਹੀਂ ਜਾਂਦਾ। ਇਹ ਬੰਗਲਾ ਜਿਹੜੇ ਅਫਸਰ ਦਾ ਹੈਗਾ, ਉਹਦਾ ਇੱਥੇ ਨਾਮ ਵੀ ਲਿਖ ਕੇ ਲਾਇਆ ਹੋਇਆ, ਸਰ ਜਾਨ ਮਾਰਸ਼ਲ ਸਮ੍ਰਿਤੀ ਭਵਨ। ਇਹ ਸਾਰੀ ਜਗ੍ਹਾ ਉਹ ਜਿੱਥੇ ਸਾਰਾ ਕੁਝ ਬਣਿਆ ਹੋਇਆ।
ਹੁਣ ਆਪਾਂ ਇੱਥੋਂ ਚੱਲਦੇ ਹਾਂ ਆਪਣੇ ਕਮਰੇ ਵੱਲ। ਸਾਂਚੀ ਵਿਦੇਸ਼ ਵਾਲਾ ਟੂਰ ਆਪਣਾ ਮੁਕੰਮਲ ਹੋ ਗਿਆ ਤੇ ਕੱਲ੍ਹ ਨੂੰ ਆਪਾਂ ਭੋਪਾਲ ਵੱਲ ਨਿਕਲਾਂਗੇ। ਹੁਣ ਆਪਾਂ ਕਮਰੇ 'ਚ ਜਾਂਦੇ ਹਾਂ ਆਪਣੇ 'ਚ। ਸ਼ਾਮ ਦੇ ਪੰਜ ਵੱਜ ਗਏ ਆ ਤੇ ਆਪਾਂ ਦੁਬਾਰੇ ਫੇਰ ਪਹੁੰਚ ਗਏ ਆਪਣੇ ਟਿਕਾਣੇ ਤੇ। ਤਾਂ ਉੱਪਰ ਉੱਥੇ ਕਮਰੇ ਨੇ, ਇਹਨਾਂ ਦਾ ਪਰਿਵਾਰ ਵੀ ਇੱਥੇ ਹੀ ਰਹਿੰਦਾ। ਸੋਹਣੀ ਜਗ੍ਹਾ ਮਿਲ ਗਈ ਆਪਾਂ ਨੂੰ, ਵਧੀਆ। ਆਪਣੇ ਇਸ ਬਲੌਗ ਦੀ ਹੋਣ ਲੱਗੀ ਹੈ ਸਮਾਪਤੀ। ਕਮਰਾ ਤੁਸੀਂ ਕੱਲ੍ਹ ਤੋਂ ਸਾਰੇ ਸੱਜਣ ਮਿੱਤਰ ਤੁਹਾਡੇ ਦੇਖੇ ਹੋਏ ਆ, ਉਹੀ ਕਮਰਾ, ਉਹੀ ਟੋਪੀ ਆ, ਉਹੀ ਸ਼ਰਟ ਆ। ਅਸਲ 'ਚ ਮੈਂ ਨਹਾਤਾ ਨਹੀਂ, ਤਾਂ ਕਰਕੇ ਮੈਂ ਕੱਪੜੇ ਵੀ ਨਹੀਂ ਬਦਲੇ। ਆਪਾਂ ਅੱਜ ਸਾਂਚੀ ਘੁੰਮ ਲਿਆ, vidisha ਘੁੰਮ ਲਿਆ। ਕੱਲ੍ਹ ਨੂੰ ਆਪਾਂ ਜਾਵਾਂਗੇ ਭੋਪਾਲ ਵੱਲ ਨੂੰ। ਭੋਪਾਲ ਦੇ ਵਿੱਚ ਵੀ ਕੁਛ ਥਾਵਾਂ ਦੇਖਣ ਵਾਲੀਆਂ ਹੈਗੀਆਂ, ਉਹ ਦੇਖਾਂਗੇ। ਤਾਂ ਫਿਰ ਤੋਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇੱਕ ਵਾਰੀ। ਤੇ ਇੱਕ ਤੁਹਾਡੇ ਤੁਸੀਂ ਜਦੋਂ ਆਹ ਵੀਡੀਓ ਮੁੱਕੂਗੀ, ਅਖੀਰ ਦੇ ਉੱਪਰ ਨਾ ਇੱਕ ਪਲੇਲਿਸਟ ਆਊਗੀ, ਜਿਹਦੇ ਤੇ ਤੁਸੀਂ ਕਲਿੱਕ ਕਰਕੇ ਮੇਰੇ ਪੁਰਾਣੇ ਸਫ਼ਰ, ਪੁਰਾਣੇ ਬਲੌਗ ਵੀ ਦੇਖ ਸਕਦੇ ਹੋ। ਤੇ ਨਾਲ ਹੀ ਇੱਕ ਗੋਲ ਸਰਕਲ ਜਿਹਾ ਬਣਿਆ ਹੋਇਆ, ਉੱਥੇ ਜਾ ਕੇ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਆਪਾਂ ਭੋਪਾਲ ਦੇਖਦੇ ਹਾਂ।